ਐਸਡੀਐਮ ਕਾਹਦੇ ਵਾਸਤੇ ਆ? ਸਾਡੇ ਵਾਸਤੇ। ਡੀਸੀ ਕਾਹਦੇ ਵਾਸਤੇ ਆ? ਸਾਡੇ ਵਾਸਤੇ। ਪਰ ਸੇਵਾ ਕਾਰਪੋਰੇਟ ਘਰਾਣਿਆਂ ਦੀ ਕਰਨੀ ਹੈ ਇਹਨਾਂ ਨੇ। ਉੱਪਰ ਤੋਂ ਲੈ ਕੇ ਹੇਠਾਂ ਤੱਕ ਤੁਸੀਂ ਕਹਿੰਦੇ ਵੀ ਇਸ ਦਫ਼ਤਰ 'ਚ ਛੋਟੇ ਚੋਰ ਬੈਠੇ ਆ, ਗਾਂਹ ਵੱਡੇ ਚੋਰ ਬੈਠੇ ਆ। ਫਰੀਦਕੋਟ ਜ਼ਿਲ੍ਹੇ ਦੇ ਮੁੱਖ ਚੋਰ ਡਿਪਟੀ ਕਮਿਸ਼ਨਰ ਨੇ ਲੋਕਾਂ ਦਾ ਮੰਗ ਪੱਤਰ ਲੈਣ ਤੋਂ ਇਨਕਾਰ ਕੀਤਾ, ਕਿਉਂਕਿ ਸੇਵਾ ਜੋਕਾਂ ਦੀ ਕਰਨੀ ਹੈ। ਤੇ ਉਹ ਮੰਗ ਪੱਤਰ ਇੱਥੇ ਸੰਯੁਕਤ ਕਿਸਾਨ ਮੋਰਚਾ ਦੇ ਆਗੂ ਸਾਹਿਬਾਨਾਂ ਦਾ ਫੈਸਲਾ, ਸਾਡੀਆਂ ਬਿਜਲੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਉਹ ਇੱਥੇ ਮੰਗ ਪੱਤਰ ਨੂੰ ਜਿਹੜਾ ਅੱਗ ਲਾਉਣਗੀਆਂ। ਇਹ ਇੱਕ ਸੰਕੇਤ ਆ ਕਿ ਫਰੀਦਕੋਟ ਦੀ ਜਿਹੜੀ ਅਫਸਰਸ਼ਾਹੀ ਆ, ਦਫ਼ਤਰ 'ਚ ਬੈਠੇ ਆ ਮੈਡਮ, ਡੀਸੀ ਮੈਡਮ ਨੇ ਨਾ, ਐਸਡੀਐਮ ਸਾਹਿਬ ਕਹਿ ਰਹੇ ਕਿ ਚੀਫ ਸੈਕਟਰੀ ਨਾਲ ਮੀਟਿੰਗ ਆ, ਆਪਾਂ 3 ਘੰਟੇ ਪਹਿਲਾਂ ਦੱਸਿਆ। ਜਦੋਂ ਪੰਜ ਬੰਦੇ ਉੱਪਰ ਚਲੇ ਜਾਣਗੇ, ਫਿਰ ਚੀਫ ਸੈਕਟਰੀ ਨਾਲ ਮੀਟਿੰਗ ਹਟ ਜੂ। ਤੋ ਇਹ ਜਿਹੜਾ ਡੀਸੀ ਫਰੀਦਕੋਟ ਦਾ ਰਵੱਈਆ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਤੇ ਬਹੁਤ ਹੀ ਹੈਂਕੜਬਾਜ਼ ਰਵੱਈਆ ਹੈ। ਸੋ ਮੈਂ ਸਾਰੇ ਆਗੂ ਸਾਹਿਬਾਨ, ਸਾਡੇ ਪ੍ਰਧਾਨ ਜੀ ਪਿੰਦਰ ਸਿੰਘ ਗੋਲੇਵਾਲਾ ਤੇ ਹੋਰ ਆਗੂ ਸਾਹਿਬਾਨ ਅੱਗ ਲਾਉਣਗੇ, ਨਾਅਰੇ ਇੱਥੋਂ ਮਾਰਦੇ ਆਪਾਂ, ਨਾਅਰਿਆਂ ਦਾ ਜਵਾਬ ਪੂਰੇ ਜ਼ੋਰ ਨਾਲ ਤੇ ਉਸ ਹੈਂਕੜਬਾਜ਼ ਆਫੀਸਰ ਦੇ ਕੰਨਾਂ ਤੱਕ ਜਾਵੇ। ਹੈਂਕੜਬਾਜ਼ ਡਿਪਟੀ ਕਮਿਸ਼ਨਰ ਫਰੀਦਕੋਟ ਮੁਰਦਾਬਾਦ! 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 ਹੈਂਕੜਬਾਜ਼ ਡੀਸੀ ਫਰੀਦਕੋਟ ਮੁਰਦਾਬਾਦ! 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 ਫਰੀਦਕੋਟ ਦੇ ਹੈਂਕੜਬਾਜ਼ ਅਫਸਰ ਮੁਰਦਾਬਾਦ! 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 ਹੈਂਕੜਬਾਜ਼ ਫਰੀਦਕੋਟ ਦੀ ਡੀਸੀ ਮੁਰਦਾਬਾਦ! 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 ਲੋਕਾਂ ਨਾਲ ਵਿਰੋਧ ਪਾਲਣ ਵਾਲੀ ਡੀਸੀ ਫਰੀਦਕੋਟ ਮੁਰਦਾਬਾਦ! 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 ਹੈਂਕੜਬਾਜ਼ ਡੀਸੀ ਫਰੀਦਕੋਟ ਮੁਰਦਾਬਾਦ! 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 ਹੈਂਕੜਬਾਜ਼ ਡੀਸੀ ਫਰੀਦਕੋਟ ਮੁਰਦਾਬਾਦ! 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 ਲੋਕ ਏਕਤਾ ਜਿੰਦਾਬਾਦ! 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 ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਮੋਦੀ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਬੈਠੇ ਕਿਰਤੀ ਲੋਕੋ, ਜਿਸ ਤਰ੍ਹਾਂ ਲਗਾਤਾਰ ਮੋਦੀ ਹਕੂਮਤ ਹਰੇਕ ਵਰਗ ਨੂੰ, ਚਾਹੇ ਉਹ ਕਿਸਾਨ ਨੇ, ਮਜ਼ਦੂਰ ਨੇ, ਮੁਲਾਜ਼ਮ ਨੇ, ਦੁਕਾਨਦਾਰ ਨੇ, ਸਾਡੇ ਨੌਜਵਾਨ ਨੇ, ਵਿਦਿਆਰਥੀ ਨੇ, ਹਰੇਕ ਨੂੰ ਹੀ ਕੁਚਲਣ ਦੀ ਕੋਸ਼ਿਸ਼ ਜਿਹੜੀ ਉਹਨਾਂ ਦੀ ਲਗਾਤਾਰ ਲੱਗੀ ਹੋਈ ਆ। ਤੇ ਇਹਨਾਂ ਸਾਰੇ ਲੋਕਾਂ ਦੀ ਆਵਾਜ਼ ਉਠਾਉਣ ਵਾਲੇ ਜਿਹੜੇ ਸਾਡੇ ਵੀਰ ਪੱਤਰਕਾਰ ਵੀਰ ਸੀ, ਹੁਣ ਸਰਕਾਰਾਂ ਲਗਾਤਾਰ ਉਹਨਾਂ ਤੇ ਵੀ ਹਮਲੇ ਕਰਨ ਲੱਗੀਆਂ ਹੋਈਆਂ ਨੇ। ਜਿਸ ਤਰ੍ਹਾਂ ਅੱਜ ਪੂਰੇ ਭਾਰਤ ਦੇ ਵਿੱਚ ਸਾਰੇ ਵਰਗਾਂ ਨੇ ਇਕੱਠੇ ਹੋ ਕੇ ਮੋਦੀ ਖਿਲਾਫ, ਮੋਦੀ ਦੀ ਸਰਕਾਰ ਦੇ ਖਿਲਾਫ ਜਿਹੜਾ ਅੱਜ ਸੰਘਰਸ਼ ਸ਼ੁਰੂ ਕੀਤਾ ਤੇ ਇਸ ਤੋਂ ਸਾਬਤ ਹੋ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੀਆਂ ਲੋਕ ਮਾਰੂ ਨੀਤੀਆਂ ਲੈ ਕੇ ਮੋਦੀ ਸਰਕਾਰ ਆ ਰਹੀ ਆ ਤੇ ਲੋਕ ਵੀ ਜਿਹੜੇ ਤਿਆਰ ਬਰ ਤਿਆਰ ਬੈਠੇ ਨੇ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ, ਜਿਸ ਤਰ੍ਹਾਂ ਖੇਤੀ ਕਾਨੂੰਨ ਰੱਦ ਕਰਵਾਏ ਸੀ ਤੇ ਆ ਬਿਜਲੀ ਬਿੱਲ 2025 ਜਿਹੜਾ ਬੀਜ ਬਿੱਲ ਲੈ ਕੇ ਆਂਦਾ, ਜਿਹੜੇ ਸਾਡੇ ਕਿਰਤ ਕਾਨੂੰਨਾਂ ਨੂੰ ਰੱਦ ਕਰਕੇ ਤੇ ਜਿਹੜੇ ਚਾਰ ਕੋਡ ਬਣਾਉਣ ਦੀ ਕੋਸ਼ਿਸ਼ ਉਹ ਕਰ ਰਹੇ ਨੇ ਤੇ ਜਾਂ ਮਨਰੇਗਾ ਦਾ ਜਿਹੜਾ ਰੁਜ਼ਗਾਰ ਖਤਮ ਕੀਤਾ, ਇਹ ਸਾਰੇ ਦੇ ਸਾਰੇ ਜਿਹੜੇ ਮਸਲੇ ਹੱਲ ਇਹ ਲੋਕਾਂ ਨੇ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਹੱਲ ਕਰਵਾਉਣੇ ਆ। ਤੇ ਮੋਦੀ ਸਰਕਾਰ ਨੇ ਜਿਸ ਤਰ੍ਹਾਂ ਪਹਿਲਾਂ ਥੁੱਕਿਆ ਚੱਟਿਆ ਸੀ ਤੇ ਲੋਕਾਂ ਨੇ ਮੋਦੀ ਨੂੰ ਥੁੱਕਿਆ ਚਟਾਇਆ ਸੀ, ਤੇ ਅੱਜ ਦਾ ਇਹ ਇਕੱਠ ਤੇ ਪੂਰੇ ਭਾਰਤ ਦੇ ਵਿੱਚ ਲੱਗੇ ਹੋਏ ਡੀਸੀ ਦਫ਼ਤਰਾਂ ਤੇ ਧਰਨੇ ਦਰਸਾਉਂਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਹਕੂਮਤ ਦਾ ਜਿਹੜਾ ਜਾਣ ਵਾਲਾ ਸਮਾਂ, ਉਹ ਵੀ ਦੇਸ਼ ਦੇ ਵਿੱਚੋਂ ਆਉਂਦਾ ਜਾਂਦਾ। ਤੇ ਨਾਲ ਹੀ ਜਦੋਂ ਇਹਨਾਂ ਨੇ ਜਦੋਂ ਜਦੋਂ ਵੀ ਹਕੂਮਤ ਨੇ ਕਿਰਤੀ ਲੋਕਾਂ ਦੇ ਨਾਲ ਪੰਗਾ ਲਿਆ ਤੇ ਉਹਨੂੰ ਮੂੰਹ ਦੀ ਖਾਣੀ ਪਈ ਆ। ਜਿਸ ਤਰ੍ਹਾਂ ਉਦੋਂ 2 ਤਰੀਕ ਨੂੰ ਮਜ਼ਦੂਰਾਂ ਨੇ ਭਾਰਤ ਬੰਦ ਕਰਕੇ ਤੇ ਆਪਦਾ ਜਿਹੜਾ ਪ੍ਰਦਰਸ਼ਨ ਕੀਤਾ ਸੀ ਤੇ ਸਰਕਾਰਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਸੀ, ਤੇ ਅੱਜ ਦੇ ਇਕੱਠ ਦੇ ਵਿੱਚ ਵੀ ਵੱਡੀ ਗਿਣਤੀ ਮਜ਼ਦੂਰਾਂ ਨੇ ਆ ਕੇ ਸਾਬਤ ਕਰ ਦਿੱਤਾ ਕਿ ਜੇ ਕੋਈ ਸਾਡੇ ਹੱਕ ਕੁਚਲਣ ਦੀ ਕੋਸ਼ਿਸ਼ ਕਰੂਗਾ ਤੇ ਉਹਨੂੰ ਇਸ ਧਰਤੀ ਤੋਂ ਉਹਦਾ ਜਿਹੜਾ ਨਾਮੋ ਨਿਸ਼ਾਨ ਉਹ ਮਿਟਾਇਆ ਜਾਊਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੋਦੀ ਨੂੰ ਹੰਕਾਰ ਸੀਗਾ ਕਿ ਪੂਰੇ ਦੁਨੀਆ ਦੇ ਵਿੱਚ ਮੇਰਾ ਨਾਮ ਚੱਲਦਾ ਤੇ ਸ਼ਾਇਦ ਮੈਂ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਤੇ ਜਿਹੜਾ ਸਾਰਾ ਕੁਝ ਕੌਡੀਆਂ ਦੇ ਭਾਅ ਦੇਸ਼ ਦਾ ਜਿਹੜਾ ਉਹ ਵੇਚ ਦੂੰਗਾ, ਤੇ ਇਹ ਲੋਕ ਜਿਹੜੇ ਅੱਜ ਜਾਗਰੂਕ ਹੋਏ ਨੇ, ਉਹ ਲੋਕ ਇਸ ਦੇਸ਼ ਦਾ ਜਿੰਨਾ ਵੀ ਜਲ ਜੰਗਲ ਜ਼ਮੀਨ ਆ, ਜਿੰਨੀ ਧਨ ਦੌਲਤ ਆ, ਜਿਹਨੂੰ ਕਾਰਪੋਰੇਟ ਘਰਾਣਿਆਂ ਨੂੰ ਲੁਟਾਇਆ ਜਾ ਰਿਹਾ ਸੀ, ਉਹਦੇ ਤੇ ਪਹਿਰਾ ਦੇਣ ਵਾਸਤੇ ਆ ਲੋਕ ਜਿਹੜੇ ਮੋਦੀ ਦੇ ਖਿਲਾਫ ਮੈਦਾਨ ਦੇ ਵਿੱਚ ਨਿੱਤਰੇ ਨੇ। ਇਹਨਾਂ ਨੇ ਸਾਬਤ ਕਰ ਦਿੱਤਾ ਕਿ ਅਸੀਂ ਆਪਦੇ ਦੇਸ਼ ਦਾ ਜਿਹੜਾ ਕੁਛ ਅੱਜ ਤੋਂ ਪਹਿਲਾਂ ਸਰਕਾਰਾਂ ਨੇ ਵੇਚਿਆ, ਉਹ ਵੀ ਵਾਪਸ ਕਰਾਵਾਂਗੇ ਤੇ ਅੱਗੇ ਤੋਂ ਵੀ ਜਿਹੜੀ ਇਹ ਵੇਚਣ ਦੀ ਕੋਸ਼ਿਸ਼ ਕਰ ਰਹੇ ਨੇ ਕਾਰਪੋਰੇਟ ਘਰਾਣਿਆਂ ਨੂੰ ਸਾਡੇ ਦੇਸ਼ ਦਾ ਸਾਰਾ ਕੁਝ, ਉਹਦੇ ਤੇ ਵੀ ਜਿਹੜੀ ਰੋਕ ਲੱਗਣੀ ਆ, ਉਹਦੇ ਤੇ ਮੋਹਰ ਅੱਜ ਦੇ ਇਕੱਠ ਨੇ ਲਾ ਦਿੱਤੀ ਆ। ਅੱਜ ਸਾਡੇ ਕਿਸਾਨ ਤੇ ਮਜ਼ਦੂਰ ਜਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਆਏ ਨੇ ਤੇ ਇਹਦੇ ਤੋਂ ਜਿੰਨੀਆਂ ਵੀ ਇੱਥੇ ਏਜੰਸੀਆਂ ਨੇ ਸਰਕਾਰ ਦੇ ਜਿਹੜੇ ਛੱਡੇ ਹੋਏ ਨੇ ਬੰਦੇ, ਉਹ ਇਹ ਚੀਜ਼ ਆਪਦੀ ਉਸ ਸਰਕਾਰ ਤਾਈਂ ਤੇ ਉਸ ਹੈਂਕੜਬਾਜ਼ ਮੋਦੀ ਤਾਈਂ ਪਹੁੰਚਾ ਦਿਓ ਕਿ ਪੰਜਾਬ ਦੇ ਵਿੱਚੋਂ ਜਿਸ ਤਰ੍ਹਾਂ ਖੇਤੀ ਕਾਨੂੰਨਾਂ ਦੇ ਵੇਲੇ ਲੋਕਾਂ ਦਾ ਉਬਾਲਾ ਉੱਠਿਆ ਸੀ ਤੇ ਉਹਨੇ ਤਹਿਸ ਨਹਿਸ ਕਰਕੇ ਰੱਖਤਾ ਸੀ ਮੋਦੀ ਸਰਕਾਰ ਨੂੰ ਤੇ ਮੋਦੀ ਨੂੰ ਝੁਕਣ ਲਈ ਮਜਬੂਰ ਕੀਤਾ ਸੀ, ਤੇ ਹੁਣ ਫੇਰ ਪੰਜਾਬ ਦੇ ਲੋਕ ਜਿਹੜੇ ਇੱਕ ਵਾਰ ਫੇਰ ਜਿਹੜੇ ਉਹ ਸੰਘਰਸ਼ ਦੇ ਮੈਦਾਨ ਦੇ ਵਿੱਚ ਆ ਗਏ ਨੇ। ਕਿਸਾਨਾਂ ਮਜ਼ਦੂਰਾਂ ਨੇ ਏਕਾ ਕਰਕੇ ਤੇ ਜਿਹੜਾ ਮੋਦੀ ਦੇ ਖਿਲਾਫ ਜਿਹੜਾ ਸੰਘਰਸ਼ ਦੇ ਮੈਦਾਨ ਦੇ ਵਿੱਚ ਆ ਕੇ ਬਿਗਲ ਵਜਾਤਾ, ਤੇ ਜਿਹੜੇ ਇਹਨੇ ਬਿਜਲੀ ਸੋਧ ਬਿੱਲ ਲੈ ਕੇ ਆਇਆ 2025, ਚਾਹੇ ਬੀਜ ਬਿੱਲ ਹੋਵੇ, ਚਾਹੇ ਇਹ ਜਿਹੜੇ ਮਜ਼ਦੂਰਾਂ ਦੇ ਨਾਲ ਧੱਕੇ ਕੀਤੇ ਜਾ ਰਹੇ ਆ, ਨਰੇਗਾ ਨੂੰ ਖਤਮ ਕਰਨ ਦੀ ਗੱਲ ਕਰਦੇ ਆ, ਇਹ ਸਾਰੇ ਦੇ ਸਾਰੇ ਕਾਨੂੰਨ ਅਸੀਂ ਰੱਦ ਕਰਵਾਵਾਂਗੇ। ਜਦੋਂ ਤਾਈਂ ਇਹ ਰੱਦ ਨਹੀਂ ਹੋ ਜਾਂਦੇ, ਉਦੋਂ ਤਾਈਂ ਸਾਡਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ। ਜੈ ਜਨਤਾ, ਜਿੱਤ ਹਮੇਸ਼ਾ ਹੱਕ ਸੱਚ ਲਈ ਲੜਨ ਵਾਲੇ ਲੋਕਾਂ ਦੀ।